Kids Play ਦੇ ਵੱਲੋਂ ਸਿੱਖ ਅਕੈਡਮੀ ਵਿਖੇ ਸਮਰ ਕੈਂਪ ਦੀ ਓਪਨਿੰਗ ਕੀਤੀ ਗਈ, ਜੋ ਕਿ 8 ਜੁਲਾਈ ਤੋਂ 19 ਜੁਲਾਈ ਤੱਕ ਚੱਲੇਗਾ। ਇਸ ਮੌਕੇ ਬੱਚਿਆਂ ਨੂੰ ਸਪੋਰਟਸ ਐਕਟੀਵਿਟੀਜ਼ ਦੇ ਨਾਲ ਜ਼ਿੰਦਗੀ ਦੇ ਵਿੱਚ ਨਸ਼ਿਆਂ ਤੇ ਬੁਰੀ ਸੰਗਤ ਤੋਂ ਦੂਰ ਰਹਿਣ ਦਾ ਸੁਨੇਹਾ ਵੀ ਦਿੱਤਾ ਜਾਂਦਾ ਹੈ। ਇਸ ਮੌਕੇ ਬੱਚਿਆਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ ਹੋਏ ਸਨ, ਜਿਨ੍ਹਾਂ Kids Play ਬਾਰੇ ਆਪਣਾ ਤਜਰਬਾ ਸਾਂਝਾ ਕੀਤਾ।
ਯਾਰ, ਬੜੀ ਖੁਸ਼ੀ ਹੁੰਦੀ ਹੈ ਕਿ ਇੰਨੇ ਬੱਚੇ ਅੱਜ ਇੱਥੇ ਪਹੁੰਚੇ ਹੋਏ ਆ। Kids Play ਫਾਊਂਡੇਸ਼ਨ ਨੇ ਉਪਰਾਲਾ ਤਿਆਰ ਕੀਤਾ ਸੀ ਕਈ ਸਾਲ ਪਹਿਲੋਂ, ਕਿਉਂਕਿ ਸਾਡੀ ਸੋਚ ਇਹ ਸੀ ਕਿ ਬੱਚਿਆਂ ਨੂੰ ਜੇ ਆਪਾਂ ਨਸ਼ਿਆਂ ਦੇ ਗੈਂਗਸ ਕੋਲੋਂ ਬਚਾ ਸਕਦੇ ਹਾਂ, ਇਸ ਤਰ੍ਹਾਂ ਦਾ ਉਪਰਾਲਾ ਦੇ ਕੇ ਇਹਨਾਂ ਨੂੰ ਪੋਜ਼ਿਟਿਵ ਐਕਟੀਵਿਟੀ ਨਾਲ ਜੋੜ ਕੇ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਆ। ਸਾਡਾ ਮਕਸਦ ਹੀ ਇਹੀ ਹੈ। ਪਹਿਲੇ ਦਿਨ ਤੋਂ ਹੀ ਅਸੀਂ ਇਹੀ ਸੋਚ ਲੈ ਕੇ ਨਿਕਲੇ ਸੀ ਜਦ ਜਿਸ ਸਮੇਂ ਅਸੀਂ ਇਹ ਫਾਊਂਡੇਸ਼ਨ ਤਿਆਰ ਕੀਤੀ ਸੀ। ਮੈਂ ਮੰਗਦਾ ਸੀ ਕਿ ਹਰੇਕ ਪ੍ਰੋਗਰਾਮ Kids Play ਰਾਹੀਂ ਬਿਲਕੁਲ ਫ੍ਰੀ ਹੋਵੇ, ਕਿ ਕਿਸੇ ਮਾਪੇ ਉੱਤੇ ਕੋਈ ਬੰਦਿਸ਼ ਨਾ ਹੋਵੇ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪਾ ਸਕਣ, ਜਿਨ੍ਹਾਂ ਦੇ ਨਾਲ ਆਪਣੇ ਬੱਚਿਆਂ ਦਾ ਸੋਹਣਾ ਭਵਿੱਖ ਬਣਾ ਸਕਣ। ਸੋ ਇਸ ਤਰ੍ਹਾਂ ਤੁਸੀਂ ਦੇਖ ਲਓ, ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਤੱਕ ਤਕਰੀਬਨ 1 ਲੱਖ ਬੱਚਾ ਸਾਡੇ ਪ੍ਰੋਗਰਾਮਾਂ ਤਾਣੀ ਪਾਰਟਿਸਿਪੇਟ ਕਰ ਚੁੱਕਾ। ਜਿਹੜਾ ਪ੍ਰੋਗਰਾਮ ਤੁਸੀਂ ਅੱਜ ਇਹ ਦੇਖ ਰਹੇ ਆ, ਇਹੀ ਪ੍ਰੋਗਰਾਮ ਐਬਸਫੋਰਡ ਵਿੱਚ ਇਸ ਸਮੇਂ ਚੱਲ ਰਿਹਾ ਹੈ, ਇਹੀ ਪ੍ਰੋਗਰਾਮ ਇਸ ਸਮੇਂ ਟੋਰਾਂਟੋ ਵਿੱਚ ਚੱਲ ਰਿਹਾ, ਕੈਲਗਰੀ ਵਿੱਚ ਚੱਲ ਰਿਹਾ ਤੇ ਬਾਕੀ ਦੁਨੀਆ ਦੇ ਵਿੱਚ ਵੀ ਅਸੀਂ ਵੱਖਰੇ ਵੱਖਰੇ ਨੇਸ਼ਨਸ ਦੇ ਵਿੱਚ ਇਹ ਪ੍ਰੋਗਰਾਮ ਚਲਾ ਰਹੇ ਹਾਂ। ਪਰ ਅੱਜ ਤੁਸੀਂ ਦੇਖ ਲਓ, ਤਕਰੀਬਨ 150 ਬੱਚਾ ਇੱਥੇ ਅੱਜ ਪਹੁੰਚਿਆ ਹੋਇਆ ਆ, ਓਵਰ 50 60 ਵਾਲੰਟੀਅਰਸ, ਕਿੰਨੇ ਮਾਪੇ ਸਾਡੇ ਨਾਲ ਪਹੁੰਚੇ ਹੋਏ ਆ, ਕਿੰਨੇ ਸਪਾਂਸਰ ਜੁੜੇ ਹੋਏ ਆ। ਰੱਬ ਦਾ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਇੱਕ ਮੁੱਠ ਬਣ ਕੇ ਸਾਰੀ ਕਮਿਊਨਿਟੀ ਇਕੱਠੀ ਹੋ ਕੇ, ਮੋਢੇ ਨਾਲ ਮੋਢਾ ਜੋੜ ਕੇ ਤੇ ਆਪਾਂ ਬੱਚਿਆਂ ਲਈ ਇੰਨਾ ਕੁਝ ਕਰ ਸਕਦੇ ਹਾਂ।
ਸਾਨੂੰ Kids Play ਨਾਲ ਆਉਂਦੇ ਹੋਏ 3 ਸਾਲ ਹੋ ਗਏ ਨੇ ਤੇ ਅਸੀਂ ਗੁਰਦੁਆਰਾ ਸਾਹਿਬ ਗਏ ਸੀ, ਅਸੀਂ ਇਹਨਾਂ ਦਾ ਉੱਥੇ ਪੈਂਫਲੇਟ ਦੇਖਿਆ ਸੀ ਬੱਚਿਆਂ ਵਾਸਤੇ ਤੇ ਅਸੀਂ ਹੋਰ ਵੀ ਬਹੁਤ ਜਗ੍ਹਾ ਗਏ ਹਾਂ, ਲਾਇਬ੍ਰੇਰੀ ਜਾਂਦੇ ਸੀ, ਉੱਥੇ ਵੀ ਇਹਨਾਂ ਦੇ ਪੈਂਫਲੇਟ ਦੇਖੇ ਨੇ। ਤਾਂ ਅਸੀਂ ਇਹਨਾਂ ਨਾਲ ਜਾ ਕੇ ਉੱਥੇ ਇੱਕ ਵਾਰ ਇਹਨਾਂ ਨੇ ਕੈਂਪ ਲਾਇਆ ਹੋਇਆ ਸੀ, ਅਸੀਂ ਬੱਚਿਆਂ ਲਈ ਗੱਲ ਕੀਤੀ। ਇਹ ਕਹਿੰਦੇ ਕਿ ਤੁਸੀਂ ਜੁਆਇਨ ਕਰ ਸਕਦੇ ਹੋ, ਕਿ ਆਪਣਾ ਟੋਟਲੀ ਆਪਣੀ ਕਮਿਊਨਿਟੀ ਵਾਸਤੇ, ਫॉर the other communities ਅਸੀਂ ਟੋਟਲੀ ਫ੍ਰੀ ਹੈ, ਤੁਹਾਨੂੰ ਕੋਈ ਪੈਸਾ ਪੇ ਨਹੀਂ ਕਰਨਾ ਪੈਣਾ। ਸਾਡੇ ਬੱਚੇ ਨੇ ਇੰਨਾ ਇੰਜੋਏ ਕੀਤਾ ਇੱਥੇ ਆ ਕੇ ਤੇ ਬਹੁਤ ਨਵੀਆਂ ਚੀਜ਼ਾਂ ਸਿੱਖੀਆਂ ਨੇਗੀਆਂ। ਈਵਨ that ਕਿ ਮੈਂ ਖੁਦ ਆਪਣੇ ਹਰ ਇੱਕ ਨੂੰ ਐਕਸਪੀਰੀਅੰਸ ਨਾਲ ਕਹਿੰਦੀ ਹਾਂ ਕਿ ਮੋਰ ਦੈਨ 20 ਫੈਮਿਲੀਜ਼ ਨੂੰ ਮੈਂ ਇਸ ਆਰਗੇਨਾਈਜੇਸ਼ਨ ਨਾਲ ਜੁਆਇਨ ਕਰਵਾਇਆ ਤੇ ਇੱਥੋਂ ਸਾਡੇ ਬੱਚੇ ਨੇ ਇਹ ਸਿੱਖਿਆ, ਕਦੇ ਵੀ ਆਪਾਂ ਮਤਲਬ ਇਹ ਡਰੱਗਸ ਦਾ ਬੱਚਿਆਂ ਨੂੰ ਦੱਸਦੇ ਨੇ ਕਿ ਤੁਸੀਂ ਇਹ ਚੀਜ਼ਾਂ ਨਹੀਂ ਲੈਣੀਆਂ, ਤਾਂ ਆਪਣਾ ਫੈਮਿਲੀ ਟਾਈਮ ਕੀ ਹੁੰਦਾ ਹੈ, ਕਿਵੇਂ ਸਪੈਂਡ ਕਰਨਾ ਸਪੋਰਟਸ ਦੇ ਨਾਲ ਤੇ ਅਦਰ ਗੇਮਸ ਹੁੰਦੀਆਂ ਨੇ। ਇਹਨਾਂ ਬੱਚਿਆਂ ਨੂੰ ਇਹ ਸਾਰੇ ਕਿਤੇ ਲੈ ਕੇ ਜਾਂਦੇ ਨੇ ਤੇ ਬੱਚਿਆਂ ਨੂੰ ਫੀਲਡ ਟ੍ਰਿਪ ਤੇ ਵੀ ਲੈ ਕੇ ਜਾਂਦੇ ਨੇ। ਮੈਂ ਤਾਂ ਹੋਰ ਵੀ ਫੈਮਿਲੀਜ਼ ਨੂੰ ਇਹੀ ਰਿਕਮੈਂਡ ਕਰਾਂਗੀ, ਤੁਸੀਂ ਆਪਣੇ ਬੱਚਿਆਂ ਨੂੰ ਜਿੰਨਾ ਹੋ ਸਕਦਾ Kids Play ਨਾਲ ਜੋੜੋ, ਕਿਉਂਕਿ ਤੁਹਾਡੇ ਬੱਚਿਆਂ ਦਾ ਫਿਊਚਰ ਹੈ ਜਿਹੜਾ। ਆਪਾਂ ਇਸ ਦੇਸ਼ ਵਿੱਚ ਰਹਿੰਦੇ ਹੋਏ ਆਪਾਂ ਨੂੰ ਵੀ ਪਤਾ ਕੀ ਹੋ ਰਿਹਾ ਕੀ ਨਹੀਂ, ਤਾਂ ਬੱਚੇ ਬਹੁਤ ਚੰਗੀਆਂ ਗੱਲਾਂ ਸਿੱਖਣਗੇ। ਇਹਨਾਂ ਦੇ ਬਹੁਤ ਇਵੈਂਟਸ ਆਉਂਦੇ ਰਹਿੰਦੇ ਨੇ, ਤਾਂ ਬੱਚਿਆਂ ਨੂੰ ਜੁਆਇਨ ਕਰਨਾ ਚਾਹੀਦਾ ਹੈ। ਐਜ਼ ਵੈਲ ਐਜ਼ ਪੇਰੈਂਟਸ ਵੀ ਆਉਣ, ਉਹ ਵੀ ਵਲੰਟੀਅਰ ਕਰ ਸਕਦੇ ਨੇ। ਮੈਂ ਵੀ ਇਹਨਾਂ ਨਾਲ ਵਲੰਟੀਅਰ ਕਰਦੀ ਰਹੀ ਹਾਂ ਤੇ ਹੁਣ ਵੀ ਕਰ ਰਹੀ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਸਾਡੇ ਬੱਚੇ ਅੱਗੇ ਕਾਮਯਾਬ ਹੋਣ। ਅਸੀਂ ਕੈਲ ਦੋਸਾਂਝ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।